Jaja Vlogger ਦੇਖ ਰਹੇ ਮੇਰੇ ਸਾਰੇ ਹੀ ਵਿਊਅਰਸ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਤੁਸੀਂ ਦੇਖ ਸਕਦੇ ਹੋ ਰਣਜੋਤ ਭਾਜੀ ਪੇਸ਼ੈਂਟ ਬਣੇ ਹੋਏ ਆ ਤੇ ਗੜ੍ਹਦੀਵਾਲਾ ਆਏ ਆ ਉਹਨਾਂ ਦੇ ਗੜ੍ਹ ਤੇ ਢੋਲੋਵਾਲ ਭਾਜੀ ਹੁਣਾਂ ਦਾ ਪਿੰਡ ਆ, ਜਿੱਦਾਂ ਤੁਹਾਨੂੰ ਪਹਿਲਾਂ ਵੀ ਦੱਸਿਆ। ਤੇ ਭਾਜੀ ਹੁਣਾਂ ਕੋਈ ਜਾਣਦੇ ਆ ਕਿ ਭਾਜੀ ਹੁਣੀ ਪੇਸ਼ੈਂਟ ਕਿਉਂ ਬਣੇ ਆ, ਕਿਉਂ ਆਕਸੀਜਨ ਮਾਸਕ ਲਗਾਇਆ ਉਹਨਾਂ ਨੇ ਇੰਨੀ ਗਰਮੀ ਦੇ ਦਿਨਾਂ ਦੇ ਵਿੱਚ। ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ ਭਾਜੀ, ਕੀ ਇਦਾਂ ਦਾ ਹੋ ਗਿਆ ਜਿਹੜਾ ਤੁਹਾਨੂੰ ਆਕਸੀਜਨ ਮਾਸਕ ਲਗਾਉਣਾ ਪੈ ਗਿਆ?
ਭਾਜੀ ਜੇ ਹੁਣ ਵੀ ਅਸੀਂ ਨਾ ਸੰਭਲੇ ਤੇ ਹੁਣ ਦੇ ਟਾਈਮ 'ਚ ਜਿੱਦਾਂ ਹੁਣ ਟੈਂਪਰੇਚਰ ਦਿੱਲੀ ਦਾ ਜਿਹੜਾ ਆ ਪਚਵੰਜਾ ਤੱਕ ਚਲ ਗਿਆ।
ਹਾਂਜੀ ਹਾਂਜੀ
ਸੋ ਜੇ ਹੁਣ ਵੀ ਅਸੀਂ ਨਾ ਜਾਗੇ ਨਾ ਭਾਜੀ, ਹੁਣ ਆਉਣ ਵਾਲਾ ਸਮਾਂ ਜਿਹੜਾ ਪੰਜ ਸਾਲ ਆ ਨਾ, ਪੰਜਾਬ ਦੇ ਰੈੱਡ ਜ਼ੋਨ 'ਚ ਪਾ ਦਿੱਤਾ ਹੈ ਉਹਨਾਂ ਨੇ।
ਹਾਂਜੀ ਜੀ ਹਾਂਜੀ
ਐਨਵਾਇਰਮੈਂਟ ਸਪੈਸ਼ਲਿਸਟ ਜਿਹੜੇ ਆ, ਉਹਨਾਂ ਨੇ ਇਹ ਇਸ ਇਲਾਕੇ ਨੂੰ, ਪੰਜਾਬ ਦੇ ਨੂੰ ਉਹਨਾਂ ਨੇ ਕਹਿ ਦਿੱਤਾ ਕਿ ਇਹ ਬੰਜਰ ਤੇ ਰੇਗਿਸਤਾਨ ਬਣ ਜਾਣਾ। ਤੇ ਉਹਨਾਂ ਦੀਆਂ ਜਿਹੜੀਆਂ ਐਕਸਪੈਕਟ ਜਿਹੜੀਆਂ ਮਤਲਬ ਕਿ ਉਹ ਪ੍ਰੈਡਿਕਸ਼ਨ ਵਗੈਰਾ ਕਰਦੇ ਆ ਨਾ, ਉਹ ਬਿਲਕੁਲ ਸਹੀ ਹੁੰਦੀਆਂ ਆ, ਕਿਉਂਕਿ ਉਹਨਾਂ ਦੀ ਟੀਮ ਆ, ਜਿੱਦਾਂ ਡੈਨਮਾਰਕ ਦੀ ਟੀਮ ਆ, ਉਹਨਾਂ ਨੇ ਵੀ ਪਿੱਛੇ ਜਿਹਾ ਇੱਕ ਅੰਕੜਾ ਦਿੱਤਾ, ਛੇ ਕਰੋੜ ਸੱਠ ਲੱਖ ਦਰਖਤ ਵੱਢ ਹੋਏ ਆ।
ਬਿਲਕੁਲ ਜੀ। ਹੂੰ ਹੂੰ ਜੀ ਹਾਂਜੀ, ਬਹੁਤ ਵੱਡੇ।
ਇਹ ਬਹੁਤ ਵੱਡੇ ਅੰਕੜੇ ਆ ਭਾਜੀ।
ਹਾਂਜੀ
ਤਰਵੰਜਾ ਲੱਖ ਜਿਹੜੇ ਆ ਬੂਟੇ ਆ, ਉਹ ਤਾਂ ਅਲੋਪ ਹੀ ਹੋ ਗਏ, ਮਤਲਬ ਕਿ ਹੁਣ ਵਾਪਸ ਹੀ ਨਹੀਂ ਆ ਸਕਦੇ, ਹੁਣ ਕਿਸੇ ਤਰ੍ਹਾਂ ਹੀ ਲਿਆ ਹੀ ਨਹੀਂ ਸਕਦੇ।
ਹਾਂਜੀ
ਸੋ ਬੰਦਾ ਆਪਣੇ ਹੋਰ ਹੀ ਦੌੜ ਦੇ ਵਿੱਚ ਤੁਰਿਆ ਫਿਰਦਾ ਆ।
ਹਾਂਜੀ
ਤੇ ਜਿਹੜੇ ਆ ਸਾਡੇ ਵਿਰਾਸਤੀ ਰੁੱਖ ਆ, ਇਹ ਸਾਨੂੰ ਲਾਉਣੇ ਚਾਹੀਦੇ ਆ। ਇਹਨਾਂ ਬਾਇਓ ਡਾਈਵਰਸਿਟੀ ਬਣਦੀ ਆ ਸਾਡੀ, ਤੇ ਆਕਸੀਜਨ ਚਲੋ ਦਿੰਦੇ ਆ ਸਾਨੂੰ।
ਬਿਲਕੁਲ ਜੀ, ਬਿਲਕੁਲ
ਇਹਦਾ ਮਤਲਬ ਇਹ ਆ ਕਿ ਆਉਣ ਵਾਲਾ ਸਮਾਂ ਜਿਹੜਾ ਆ ਹੁਣ ਬਿਮਾਰ ਤੇ ਲੋਕਾਂ ਨੇ ਜਿਹੜੇ ਆ ਭੋਜਨ ਲਈ ਤਰਸਣਾ ਭਾਜੀ। ਤੋ ਪਿੱਛੇ ਕਰੋਨਾ ਦੇ ਵਿੱਚ ਤੁਸੀਂ ਦੇਖਿਆ ਹੀ ਆ ਕਿ ਕਿੱਦਾਂ ਲੋਕਾਂ ਨੇ ਆਕਸੀਜਨ ਦੇ ਸਿਲੰਡਰ ਵਾਸਤੇ ਕਿੱਦਾਂ ਮਤਲਬ ਕਿ ਮੁਸ਼ੱਕਤ ਕੀਤੀ, ਜੱਦੋ-ਜਹਿਦ, ਕਿੰਨੇ ਪੈਸੇ ਲੈ ਕੇ ਵੀ ਤੁਰੇ ਫਿਰਦੇ ਸੀਗੇ।
ਬਿਲਕੁਲ ਜੀ। ਹਾਂਜੀ ਹਾਂਜੀ, ਜਦੋਜਹਿਦ ਕਰਨੀ ਪਈ, ਬਿਲਕੁਲ ਜੀ। ਜੀ ਜੀ ਜੀ
ਸੋ ਆਹ ਆ ਜੀ ਸਾਡਾ ਮੋਟਿਵ ਆ ਕਿ ਇਹਦੇ ਨਾਲ ਲੋਕਾਂ ਨੂੰ ਥੋੜ੍ਹਾ ਜਿਹਾ ਅਵੇਅਰਨੈਸ ਆਵੇ। ਹੋਰ ਸਾਡਾ ਕੋਈ ਇਹਦੇ ਕੋਈ ਡਰਾਮਾ ਕਰਨ ਦਾ ਕੋਈ ਮਨ ਨਹੀਂਗਾ, ਕੋਈ ਇੱਦਾਂ ਦਾ ਕੋਈ ਵਿਊ ਲੈਣ ਦਾ ਕੋਈ ਸਾਡਾ ਨਹੀਂਗਾ ਕਿ ਵੀ ਜਿਹੜੇ ਨੌਜਵਾਨ ਆ ਸੁੱਤੇ ਆ, ਉਹ ਜਾਗਣ, ਉੱਠਣ ਸਾਡੇ ਨਾਲ।
ਹੂੰ ਇੱਕ ਜਸਟ ਅਵੇਅਰਨੈਸ ਵਾਸਤੇ ਇਹ ਭਾਜੀ ਹੁਣਾਂ ਦੀ ਇੱਕ ਐਫਰਟ ਆ। ਭਾਜੀ ਹੁਣਾਂ ਨੇ ਜਿੱਦਾਂ ਮੈਨੂੰ ਕੁਝ ਦਿਨ ਪਹਿਲਾਂ ਦੱਸਿਆ ਸੀਗਾ ਕਿ ਵਰਲਡ ਐਨਵਾਇਰਮੈਂਟ ਡੇ ਦੇ ਉੱਤੇ ਭਾਜੀ ਇੱਕ ਅਜਿਹਾ ਕੁਝ ਮਤਲਬ ਕਿ ਐਫਰਟ ਕਰਨ ਜਾ ਰਹੇ ਆ, ਤੇ ਮੈਨੂੰ ਵੀ ਬਹੁਤ ਵਧੀਆ ਲੱਗਾ। ਤੇ ਭਾਜੀ ਨੇ ਮੈਨੂੰ ਕਿਹਾ ਵੀ ਤੁਸੀਂ ਆਓ ਤੇ ਇਸ ਚੀਜ਼ ਨੂੰ ਕਵਰ ਕਰਕੇ ਦਿਖਾਓ ਜ਼ਰੂਰ।
ਸੋ that ਕਿ ਸਾਰੇ ਲੋਕ ਅਵੇਅਰ ਹੋਣ, ਕੁਛ ਕੁ ਪਰਸੈਂਟੇਜ ਨੂੰ ਤਾਂ ਫਰਕ ਪਵੇ। ਆ ਮੈਂ ਆਪਣੇ ਬੇਟੇ ਨੂੰ ਵੀ ਨਾਲ ਲੈ ਕੇ ਆਇਆ, ਮੈਂ ਕਿਹਾ ਚਲੋ ਜਿੱਦਾਂ ਬੱਚੇ ਆ ਦਸ ਗਿਆਰਾਂ ਸਾਲ ਦੇ, ਉਹਨਾਂ ਤੇ ਵੀ ਇਹਨਾਂ ਨੂੰ ਦੇਖ ਕੇ ਕੋਈ ਅਸਰ ਹੋਏਗਾ, ਕਿਉਂਕਿ ਆਉਣ ਵਾਲੀ ਜਨਰੇਸ਼ਨ ਇਸ ਚੀਜ਼ ਨੂੰ ਸਮਝੇਗੀ ਤਾਂ ਫਿਰ ਫਿਰ ਹੀ ਮਤਲਬ ਕਿ ਕੁਝ ਅਸਰ ਹੋਏਗਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹੂੰ ਹੂੰ ਬਿਲਕੁਲ ਭਾਜੀ। ਹਾਂਜੀ ਹਾਂਜੀ ਹਾਂਜੀ
ਤੇ ਬਹੁਤ ਵਧੀਆ ਭਾਜੀ ਤੁਹਾਡੀ ਐਫਰਟ ਆ, ਇਹ ਬਹੁਤ ਸ਼ਲਾਘਾਯੋਗ ਇੱਕ ਤੁਹਾਡਾ ਕਦਮ ਆ, ਕਿਉਂਕਿ ਇਹ ਕੋਈ ਕੋਈ ਕਰਦਾ ਜੀ।
ਹਾਂਜੀ। ਬਾਕੀ ਭਾਜੀ ਸਾਡੇ ਜਿੱਦਾਂ ਗੁਰਸੇਵ ਭਾਜੀ ਹੋ ਗਏ, ਇਹਨਾਂ ਦਾ ਸਾਥ ਇਹ ਨਾਲ ਜ਼ਰੂਰ ਹਮੇਸ਼ਾ ਇਹ ਮੇਰੇ ਨਾਲ ਖੜੇ ਆ।
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਬਹੁਤ ਸੋਹਣਾ।
ਤੇ ਇੱਧਰ ਗਗਨਦੀਪ ਭਾਜੀ ਆ, ਇਹਨਾਂ ਦੇ ਪਿੰਡ ਤੋਂ ਹੀ ਅਸੀਂ ਨਰਸਰੀ ਜਿਹੜੀ ਆ ਕਟੌੜ ਪਿੰਡ ਦੀ, ਉੱਥੋਂ ਇਹ ਬੂਟੇ ਲੈ ਕੇ ਆਏ।
ਸਤਿ ਸ਼੍ਰੀ ਅਕਾਲ ਜੀ ਭਾਜੀ। ਅੱਛਾ ਜੀ,
ਇਹਨਾਂ ਦਾ ਬਹੁਤ ਵੱਡਾ ਯੋਗਦਾਨ ਆ ਤੇ ਸਾਰੇ ਜਿਹੜੇ ਆ ਨਾਲ ਤੁਰੇ ਆ, ਬੜਾ ਖੁਸ਼ੀ ਵੀ ਮਿਲਦੀ ਆ ਕਿ ਨੌਜਵਾਨ ਹੈਗੇ ਆ।
ਲਓ ਜੀ, ਬਹੁਤ ਵਧੀਆ ਜੀ, ਬਹੁਤ ਵਧੀਆ। ਤੁਸੀਂ ਹਾਂਜੀ ਹਾਂਜੀ, ਇੱਕ ਮੈਂ ਜ਼ਰੂਰ ਇੱਥੇ ਗੱਲ ਕਹਿਣਾ ਚਾਹਾਂਗਾ, ਤੁਹਾਨੂੰ ਪੁੱਛਣਾ ਚਾਹਾਂਗਾ, ਸਾਰੇ ਦਰਸ਼ਕਾਂ ਨੂੰ ਇਹ ਜ਼ਰੂਰ ਦੱਸੋ ਕਿ ਇਹ ਵਾਲੇ ਬੂਟੇ ਲੈਣ ਦੇ ਲਈ ਸਾਡੀ ਕਿੰਨੀ ਐਫਰਟ ਲੱਗੀ ਆ, ਸੋ that ਕਿ ਨਾ ਬੂਟਿਆਂ ਦੀ ਵੈਲਿਊ ਪਤਾ ਲੱਗੇ ਲੋਕਾਂ ਨੂੰ।
ਹਾਂਜੀ, ਇਹ ਜਦੋਂ ਮੈਂ ਭਾਜੀ ਤੁਰਿਆ ਸੀਗਾ ਨਾ ਇਸ ਕੰਮ 'ਚ, ਛੋਟਾ ਜਿਹਾ ਸੀਗਾ, ਤਾਂ ਮੈਂ ਨਰਸਰੀ ਦੇ ਵਿੱਚ ਚੱਲ ਜਾਣਾ, ਗੌਰਮੈਂਟ ਨਰਸਰੀ 'ਚ।
ਹਾਂਜੀ ਹਾਂਜੀ ਹਾਂਜੀ
ਉਹਨਾਂ ਨੇ ਮੈਨੂੰ ਇੱਕ ਬੂਟਾ ਦੇ ਦੇਣਾ, ਬੜੇ ਮਤਲਬ ਕਿ ਮਿਹਨਤਾਂ ਕਰਨ ਤੋਂ ਬਾਅਦ।
ਹਾਂਜੀ ਜੀ
ਉਹਨਾਂ ਨੇ ਕਹਿਣਾ ਵੀ ਲੋਕ ਬੂਟੇ ਲੈ ਕੇ ਚੱਲ ਜਾਂਦੇ ਆ ਪਰ ਸੁੱਕ ਜਾਂਦੇ ਬਾਅਦ 'ਚ, ਤੇ ਇਸ ਲਈ ਕਹਿੰਦੇ ਅਸੀਂ ਦਿੰਦੇ ਨਹੀਂ ਕਿਸੇ ਨੂੰ।
ਜੀ ਜੀ ਜੀ, ਠੀਕ ਹੈ ਜੀ।
ਤੇ ਮੈਂ ਨਾ ਬੜੀਆਂ ਮਿਹਨਤਾਂ ਪਾ ਪਾ ਕੇ ਪਹਿਲਾ ਬੂਟਾ ਮੈਂ ਜਿਹੜਾ ਗੌਰਮੈਂਟ ਨਰਸਰੀ 'ਚ ਲਿਆਂਦਾ ਸੀ, ਆਮਲੇ ਦਾ ਬੂਟਾ ਲਿਆਂਦਾ ਸੀ, ਉਹ ਅੱਜ ਖੜਾ ਆ, ਕਾਫੀ ਵੱਡਾ ਹੋ ਗਿਆ।
ਅੱਛਾ ਜੀ, ਅੱਛਾ ਜੀ,
ਉਸ ਤੋਂ ਬਾਅਦ ਮੈਂ ਹਰੜ ਦਾ ਬੂਟਾ ਲਿਆਂਦਾ।
ਠੀਕ ਹੈ ਜੀ।
ਮੰਨ ਲਓ ਉਹ ਜਿਹੜੀ ਇੱਕ ਅਸੀਂ ਇੱਕ ਭਾਵ ਮੰਨ ਲਓ ਸਿੱਖਦੇ ਆ ਨਾ, ਨਿਮਰਤਾ ਸਿੱਖਦੇ ਆ, ਉਹ ਨਿਮਰਤਾ ਦੇ ਨਾਲ ਅਸੀਂ ਬਹੁਤ ਕੁਝ ਕਰ ਸਕਦੇ ਆ।
ਹਾਂਜੀ ਜੀ ਜੀ ਜੀ
ਜਿਹੜਾ ਐਫਰਟ ਲੱਗੇ ਆ ਉਹ ਨਿਮਰਤਾ ਹੀ ਆ ਭਾਜੀ, ਕਿ ਨਿਮਰਤਾ ਨਾਲ ਅਸੀਂ ਕਿੱਦਾਂ ਜਿਹੜੇ ਡਾਕਟਰ ਸਾਹਿਬ ਜਿੱਦਾਂ ਅਮਨਦੀਪ ਸਿੰਘ ਜੀ ਆ, ਉਹਨਾਂ ਨਾਲ ਕੰਟੈਕਟ ਕੀਤਾ ਤੁਹਾਡੇ ਥਰੂ, ਫਿਰ ਉਹਨਾਂ ਨੇ ਅੱਗੇ ਜਿਹੜੇ ਹੈੱਡ ਆ ਉੱਥੇ ਉਹਨਾਂ ਨਾਲ ਕੀਤਾ, ਫਿਰ ਮੈਂ ਆਪਣੇ ਗਗਨਦੀਪ ਭਾਜੀ ਨਾਲ ਇਹਨਾਂ ਨਾਲ ਗੱਲਬਾਤ ਕੀਤੀ।
ਜੀ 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 ਹਾਂਜੀ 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 ਜੀ ਹਾਂਜੀ ਜੀ
ਮਤਲਬ ਉਹ ਜਿਹੜੀ ਇੱਕ ਸਾਡੀ ਇੱਕ ਬੋਲੀ ਦੇ ਵਿੱਚ ਕਹਿ ਲਓ ਪ੍ਰੇਮ, ਉਹਨਾਂ ਨੂੰ ਝਲਕਦਾ ਦੀਦਾ ਆ ਵੀ ਇਹ ਬੰਦਾ ਜਿਹੜਾ ਕਰ ਸਕਦਾ, ਇਹ ਕਰੂਗਾ।
ਹੂੰ ਜੀ,
ਫਿਰ ਉਹ ਜਿਹੜੇ ਆ ਅੱਗੇ ਰਾਹ ਖੋਲ੍ਹਦੇ ਜਾਂਦੇ, ਉਹ ਸਾਥ ਦਿੰਦੇ ਸਾਰੇ ਜਾਣੇ। ਇਹ ਐਫਰਟ ਇਹੀ ਆ ਭਾਜੀ, ਤੇ ਇਹ ਬਹੁਤ ਮਤਲਬ ਕਿ ਆਪਣੇ ਆਪ ਨੂੰ ਬੰਦੇ ਨੂੰ ਕਰਨਾ ਪੈਂਦਾ, ਉਹ ਚੀਜ਼ ਆ ਇਹ।
ਬਿਲਕੁਲ ਬਿਲਕੁਲ। ਨਹੀਂ ਬਿਲਕੁਲ, ਬਹੁਤ ਵਧੀਆ ਜੀ, ਬਹੁਤ ਸੋਹਣਾ। ਬਿਲਕੁਲ ਜੀ ਬਿਲਕੁਲ, ਬਹੁਤ ਇੱਕ ਸ਼ਲਾਘਾਯੋਗ ਕਦਮ ਆ। ਮੈਂ ਬਾਰ-ਬਾਰ ਇਹ ਮਤਲਬ ਸਾਰੇ ਆਪਣੇ ਵਿਊਅਰਸ ਨੂੰ ਦੱਸ ਰਿਹਾ। ਤੇ ਚਲੋ ਮੈਂ ਤਾਂ ਇਹੀ ਕਹਿਣਾ ਵੀ ਇਸ ਜਿੱਦਾਂ ਭਾਜੀ ਹੁਣਾਂ ਨੇ ਇੱਕ ਜਿੱਦਾਂ ਬੂਟਿਆਂ ਦੀ ਇੱਥੇ ਸੇਵਾ ਲਾਈ ਹੋ ਆ, ਇਹਨੂੰ ਵੱਧ ਤੋਂ ਵੱਧ ਸਪੋਰਟ ਕਰੋ, ਲੈ ਕੇ ਜਾਓ ਤੇ ਇਹਨੂੰ ਮਤਲਬ ਕਿ ਆਪਣੇ ਗਾਰਡਨ ਵਿੱਚ ਜਾਂ ਜਿੱਥੇ ਵੀ ਤੁਹਾਡੇ ਖੇਤ ਆ ਉੱਥੇ ਲਗਾਓ, ਤੇ ਇਹਦੀ ਟਾਈਮ ਟੂ ਟਾਈਮ ਸਾਨੂੰ ਦੱਸੋ ਵੀ, ਕਿਉਂਕਿ ਤੁਹਾਡਾ ਕੰਟੈਕਟ ਨੰਬਰ ਆਪਾਂ ਨੋਟ ਕਰਾਂਗੇ, ਸਾਰੇ ਵਿਊਅਰਸ ਦਾ ਸਾਰਾ ਕੰਟੈਕਟ ਨੰਬਰ ਇਹ ਭਾਜੀ ਹੁਣੇ ਤੁਹਾਨੂੰ ਦੱਸਣਗੇ।
ਹਾਂਜੀ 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 ਹਾਂਜੀ
ਭਾਜੀ ਤੁਸੀਂ ਜਿੱਦਾਂ ਇੱਥੇ ਬੂਟੇ ਹੁਣ ਬੂਟਿਆਂ ਦੀ ਸੇਵਾ ਇਹ ਲਾਈ ਹੋ ਆ ਜੀ, ਤੇ ਇਹਦਾ ਤੁਸੀਂ ਕਿੱਦਾਂ ਮਤਲਬ ਟਰੈਕ ਕਰੋਗੇ ਕਿ ਵੀ ਕੋਈ ਬੂਟਾ ਲੈ ਗਿਆ, ਉਹ ਸਾਂਭ ਸੰਭਾਲ ਹੋਈ ਕਿ ਨਹੀਂ ਹੋਈ, ਕਿੱਦਾਂ ਪ੍ਰੋਪਰਲੀ ਉਹ ਚੱਲ ਰਿਹਾ ਕਿ ਨਹੀਂ ਚੱਲ ਰਿਹਾ?
ਹਾਂਜੀ। ਇਹ ਭਾਜੀ ਜਿੱਦਾਂ ਹੁਣ ਜਿਹਨੇ ਬੂਟਾ ਲੈ ਕੇ ਜਾਣਾ ਆ, ਉਹਦਾ ਉਹਦੀ ਫੋਟੋ ਖਿੱਚਾਂਗੇ ਤੇ ਉਹਦਾ ਨਾ ਕੰਟੈਕਟ ਨੰਬਰ ਤੇ ਪਿੰਡ ਦਾ ਨਾਮ ਉਹਨਾਂ ਦਾ ਲਵਾਂਗੇ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ,
ਤੇ ਉਸ ਤੋਂ ਬਾਅਦ ਫਿਰ ਜਿੱਦਾਂ ਜਿੱਦਾਂ ਉਹ ਅਪਡੇਟ ਸਾਨੂੰ ਦੇਣਗੇ, ਜਿੱਦਾਂ ਇੰਸਟਾ 'ਤੇ ਟੈਗ ਕਰਨਗੇ ਜਦੋਂ ਲਾਉਣਗੇ, ਜਾਂ ਕਿਸੇ ਤਰ੍ਹਾਂ ਵੀ WhatsApp 'ਤੇ ਫੋਟੋ ਭੇਜਣਗੇ।
ਠੀਕ ਆ, ਠੀਕ ਆ, ਚਲੋ ਠੀਕ ਆ,
ਜੇ ਉਹ ਨਹੀਂ ਭੇਜ ਸਕਦੇ, ਅਸੀਂ ਆਪ ਮਤਲਬ ਕਿ ਕੋਸ਼ਿਸ਼ ਕਰਾਂਗੇ ਕਿ ਉਹਨਾਂ ਤੱਕ ਪਹੁੰਚ ਕਰੀਏ।
ਠੀਕ ਆ, ਠੀਕ।
ਮਤਲਬ ਇਹ ਨਹੀਂ ਕਿ ਅਸੀਂ ਉੱਦਾਂ ਹੀ ਬਸ ਦੇ ਦੇਣੇ ਆ ਤਾਂ ਇਹਨਾਂ ਨੇ ਸੁੱਟ ਬਸਿੱਟੇ ਇੱਦਾਂ ਸੁੱਕਣ ਨੂੰ, ਉਹ ਨਹੀਂਗਾ ਭਾਜੀ, ਪੂਰੇ ਮਤਲਬ ਵਧਣ ਇਹ ਬੂਟੇ।
ਹੂੰ ਠੀਕ ਆ, ਠੀਕ ਠੀਕ ਹੈ। ਤੇ ਇੱਕ ਹੋਰ ਮੈਂ ਗੱਲ ਪੁੱਛਣਾ ਚਾਹੁੰਦਾ, ਕਿਉਂਕਿ ਹੋ ਸਕਦਾ ਮੈਂ ਅੱਜ ਇਹ ਵਾਲੀ ਪਾਰਟਿਕੂਲਰ ਵੀਡੀਓ ਨਾ ਪਾਵਾਂ, ਨਾ ਪੈ ਸਕੇ ਮੇਰੇ ਕੋਲੋਂ, ਪਰ ਚਲੋ ਆਪਾਂ ਇੱਕ ਕੁਝ ਸ਼ਾਰਟ ਜੋ ਕਿ ਇਸ ਜਗ੍ਹਾ ਦੀ ਇਨਫੋਰਮੇਸ਼ਨ ਦੱਸਾਂਗੇ ਤੇ ਇਹ ਮਤਲਬ ਕਿ ਕਿਹੜੇ ਕਿਹੜੇ ਬੂਟੇ ਹੈਗੇ ਤੁਹਾਡੇ ਕੋਲ, ਉਹਦੇ ਬਾਰੇ ਦੱਸਾਂਗੇ।
ਜੀ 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 ਹਾਂਜੀ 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 ਹਾਂਜੀ
ਪਰ ਮੈਂ ਇਨ ਫਿਊਚਰ ਅਗਰ ਮੰਨ ਲਓ ਕਿ ਕਿਸੇ ਨੂੰ ਵੀ ਕਿਸੇ ਬੂਟੇ ਦੀ ਜ਼ਰੂਰਤ ਹੈ, ਮੰਨ ਲਓ ਕੋਈ ਬਹੁਤ ਇੱਛੁਕ ਹੈ ਬੂਟੇ ਲਾਉਣ ਦਾ, ਉਹ ਤੁਹਾਡੇ ਨਾਲ ਕੰਟੈਕਟ ਕਰਕੇ ਬੂਟਾ ਲੈ ਸਕਦਾ ਕਿਤੇ?
ਹੂੰ ਹੂੰ
ਇਹ ਦੱਸੋ।
ਉਹ ਭਾਜੀ ਆਈ ਹਰਿਆਲੀ ਐਪ ਆ, ਆਈ ਹਰਿਆਲੀ ਪਲੇ ਸਟੋਰ ਤੋਂ ਡਾਊਨਲੋਡ ਕਰੋ, ਉਹ ਤੋਂ ਪੰਦਰਾਂ ਬੂਟੇ ਚੌਵੀ ਘੰਟੇ 'ਚ ਤੁਹਾਨੂੰ ਜਿਹੜੀ ਆ ਗੌਰਮੈਂਟ ਨਰਸਰੀ ਤੁਹਾਡੇ ਨੀਅਰ ਆ, ਉਹ ਤੋਂ ਤੁਹਾਨੂੰ ਮਿਲ ਜਾਣੇ।
ਹਾਂਜੀ ਹਾਂਜੀ, ਅੱਛਾ ਜੀ, ਠੀਕ ਹੈ ਜੀ, ਓਕੇ, ਠੀਕ ਹੈ ਜੀ। ਲਓ, ਇਹ ਤਾਂ ਬਹੁਤ ਵਧੀਆ ਹੈ ਨਾ।
ਜਿਹੜੇ ਮਰਜ਼ੀ ਲੈ ਲਓ, ਫਰੂਟ ਦੇ ਲੈ ਲਓ, ਵਿਰਾਸਤੀ ਰੁੱਖ ਲੈ ਲਓ, ਜਿਹੜੇ ਮਰਜ਼ੀ।
ਚਲੋ, ਇਹ ਤਾਂ ਬਹੁਤ ਵਧੀਆ ਇੱਕ ਮਤਲਬ ਕਿ ਗਵਰਨਮੈਂਟ ਦਾ ਵੀ ਕਦਮ ਹੈ ਇਹ।
ਹਾਂਜੀ ਹਾਂਜੀ ਹਾਂਜੀ
ਤੇ ਇਸ ਪਲੀਜ਼ ਐਪ ਨੂੰ ਨੋਟ ਕਰ ਲਓ, ਆਈ ਹਰਿਆਲੀ।
ਹਾਂਜੀ ਜੁਲਾਈ ਮਹੀਨੇ 'ਚ ਉਹ ਜਿਹੜੀ ਆ ਸਟਾਰਟ ਹੋ ਜਾਣੀ।
ਜੁਲਾਈ 'ਚ ਹੋ ਜਾਣੀ ਸਟਾਰਟ, ਜੇ ਸਟਾਰਟ ਨਹੀਂ ਹੋਈ ਜੁਲਾਈ ਮਹੀਨੇ ਸਟਾਰਟ ਹੋਏਗੀ।
ਹਾਂਜੀ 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 ਹੂੰ
ਤੇ ਤੁਸੀਂ ਰਣਜੋਤ ਭਾਜੀ ਨੂੰ ਵੀ WhatsApp ਤੇ ਕੰਟੈਕਟ ਕਰ ਸਕਦੇ ਹੋ, ਉਹ ਤੁਹਾਨੂੰ ਇਹਦੀ ਇਨਫੋਰਮੇਸ਼ਨ ਦੱਸ ਦੇਣਗੇ, ਜਾਂ ਤੁਸੀਂ ਚੈਨਲ ਦੇ ਉੱਤੇ ਜੋ ਵੀ ਇਹ ਵੀਡੀਓ ਇੱਥੇ ਕਮੈਂਟ ਛੱਡ ਦਿਓ, ਤੁਹਾਨੂੰ ਕਮੈਂਟ ਦਾ ਰਿਪਲਾਈ ਆ ਜਾਏਗਾ ਜ਼ਰੂਰ।
ਹਾਂਜੀ ਹਾਂਜੀ
ਭਾਜੀ ਆਪਣਾ ਨੰਬਰ ਵੀ ਦੱਸ ਦਿਓ, WhatsApp number ਜਿਹੜਾ ਆ।
ਬਿਲਕੁਲ ਬਿਲਕੁਲ। ਭਾਜੀ ਅਠੱਤਰ ਅਠਾਸੀ ਸਤਾਸੀ ਉਣਹੱਤਰ ਜ਼ੀਰੋ ਇੱਕ ਇਹ ਮੇਰਾ ਨੰਬਰ, ਡਿਸਪਲੇ ਕਰ ਦਿਓ ਜਾਂ ਡਿਸਕ੍ਰਿਪਸ਼ਨ 'ਚ ਪਾ ਦਿਓ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ, ਜ਼ਰੂਰ ਜੀ, ਜ਼ਰੂਰ ਜ਼ਰੂਰ ਜ਼ਰੂਰ। ਚਲੋ ਠੀਕ ਹੈ ਜੀ, ਧੰਨਵਾਦ।
ਹਾਂਜੀ
ਮੈਂ ਸਾਰੇ ਆਪਣੇ ਵਿਊਅਰਸ ਨੂੰ ਕਹਿਣਾ ਵੱਧ ਤੋਂ ਵੱਧ ਮਤਲਬ ਕਿ ਬੂਟੇ ਲਗਾਓ, ਐਨਵਾਇਰਮੈਂਟ ਨੂੰ ਬਚਾਓ। ਜੋ ਇੰਨੀ ਗਰਮੀ ਹੋ ਰਹੀ ਆ, ਪੰਜਾਹ ਤੱਕ ਟੈਂਪਰੇਚਰ ਪਹੁੰਚ ਚੁੱਕਾ ਆ ਪੰਜਾਬ ਦੇ ਵਿੱਚ ਵੀ, ਘਰੋਂ ਨਿਕਲਣ ਨੂੰ ਮਨ ਨਹੀਂ ਕਰਦਾ, ਤੇ ਜਦੋਂ ਕਿਤੇ ਦਰਖਤ ਲੱਭਦੇ ਆ ਸਾਰੇ ਜਾਣੇ ਜਦੋਂ ਬਾਹਰ ਨਿਕਲਦੇ ਆ।
ਹਾਂਜੀ ਹਾਂਜੀ ਹਾਂਜੀ
ਤੇ ਇੱਕ ਮੈਨੂੰ ਹੋਰ ਮੈਂ ਇੱਕ ਮੈਸੇਜ ਦੇਣਾ ਚਾਹੁੰਦਾ ਸੀ ਤੁਹਾਨੂੰ ਵੀ, ਜਿੱਦਾਂ ਵਿਜ਼ੀਬਲੀ ਆਪ ਸਾਨੂੰ ਦਿਖਿਆ ਸਾਰਿਆਂ ਨੂੰ ਕਿ ਜਿੰਨਾ ਕਣਕ ਕਣਕ ਦੇ ਨਾੜ ਨੂੰ ਅੱਗ ਲੱਗੀ ਆ ਇਸ ਵਾਰੀ, ਉਹ ਤਾਂ ਚਲੋ ਲੱਗੀ ਲੱਗੀ, ਨਾਲ ਜਿਹੜੇ ਪੇੜ ਪੌਦੇ ਆ ਉਹ ਬਹੁਤ ਝੁਲਸੇ ਆ, ਜੀਵ ਜੰਤੂ ਵੀ ਇੰਪੈਕਟ ਹੋਏ ਉਹਦੇ ਨਾਲ।
ਹਾਂਜੀ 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 ਹੂੰ ਲੱਖਾਂ ਦੀ ਤਾਦਾਦ 'ਚ ਬੂਟੇ। ਹੂੰ ਬਿਲਕੁਲ।
ਉਹ ਵੀ ਇੱਕ ਗਲੋਬਲ ਵਾਰਮਿੰਗ ਦੇ ਵਿੱਚ ਜੋ ਇਸ ਗਰਮੀ ਦੇ ਵਿੱਚ ਵਾਧਾ ਹੋਇਆ, ਉਹਦਾ ਵੀ ਇੱਕ ਬੜਾ ਵੱਡਾ ਰੋਲ ਆ।
ਹਾਂਜੀ ਹਾਂਜੀ ਹਾਂਜੀ
ਤੇ ਇਹਦਾ ਵੀ ਕੋਈ ਹੱਲ ਜ਼ਰੂਰ ਲੱਭਣਾ ਪੈਣਾ ਭਾਜੀ, ਠੀਕ ਹੈ ਜੀ, ਕਿਉਂਕਿ ਹਰ ਵਾਰ ਆਪਾਂ ਇਹ ਗੱਲਾਂ ਕਰਦੇ ਆਂ ਪਰ ਇਹਦਾ ਕੋਈ ਹੱਲ ਨਹੀਂ ਲੱਭ ਰਿਹਾ।
ਹਾਂਜੀ ਹਾਂਜੀ ਹੂੰ ਹੂੰ ਹੂੰ
ਕਿ ਚਲੋ ਜੇ ਅੱਗ ਲੱਗੀ ਵੀ ਆ ਤਾਂ ਘੱਟੋ ਘੱਟ ਬੂਟੇ ਤਾਂ ਬਚਾਓ।
ਹਾਂਜੀ ਹਾਂਜੀ ਹਾਂਜੀ
ਤਾਂ ਇਹ ਵੀ ਇੱਕ ਮਤਲਬ ਕਿ ਮੈਸੇਜ ਦੇਣਾ ਚਾਹੁੰਦਾ ਸੀ। ਤੇ ਚਲੋ ਭਾਜੀ,
ਆ ਆਪਣੇ ਅੰਕਲ ਜੀ ਆ ਬੂਟਾ ਸਿੰਘ ਜੀ ਆ, ਇਹ ਨਾਲ ਦੇ ਪਿੰਡ ਦੇ, ਇੱਥੋਂ ਨੇੜੇ ਹੀ ਆਏ ਪਿੰਡ ਗੜ੍ਹਦੀਵਾਲਾ ਦੇ।
ਅੰਕਲ ਜੀ ਸਤਿ ਸ਼੍ਰੀ ਅਕਾਲ ਜੀ। ਅੱਛਾ ਜੀ, ਅੱਛਾ ਅੱਛਾ ਜੀ,
ਇਹ ਦੇਖ ਲਓ ਵੀ ਸਾਡੇ ਨਾਲ ਪ੍ਰੇਮ ਆ ਇਹਨਾਂ ਦਾ, ਦੇਖ ਕੇ ਆ ਗਏ।
ਹਾਂਜੀ ਹਾਂਜੀ, ਹਾਂ ਤਾਂ ਮਾਈਕ, ਹਾਂਜੀ,
ਤੇ ਤੇ ਹੁਣ ਇਹ ਮਤਲਬ ਕਿ ਬੂਟਾ ਜੋ ਵੀ ਕਰਨਗੇ ਤਾਂ ਲੈ ਕੇ ਜਾਣਗੇ। ਬੜੀ ਮਤਲਬ ਕਿ ਹਜੇ ਆਏ ਆ ਤੇ ਲੋਕਾਂ ਲੋਕ ਅਵੇਅਰ ਆ ਅਸਲ ਦੇ ਵਿੱਚ।
ਅੱਛਾ ਜੀ, ਅੱਛਾ ਅੱਛਾ ਜੀ ਜੀ,
ਜਦੋਂ ਇੱਦਾਂ ਦੀ ਚੀਜ਼ ਦੇਖਦੇ ਆ ਤਾਂ ਉਹਨਾਂ ਦਾ ਮਨ ਕਰਦਾ ਆ ਇਸ ਚੀਜ਼ ਦੇ ਵੱਲ ਤੁਰਨ ਨੂੰ, ਬਸ ਇੱਕ ਵਾਰੀ ਮੋਹਰੇ ਹੋ ਕੇ ਤੁਰਨਾ ਪੈਂਦਾ, ਲੋਕ ਸਾਥ ਦਿੰਦੇ ਆ।
ਬਿਲਕੁਲ ਬਿਲਕੁਲ, ਬਹੁਤ ਜੀ ਬਹੁਤ, ਬਿਲਕੁਲ ਸਹੀ ਗੱਲ ਆ, ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਅੰਕਲ ਜੀ, ਬਹੁਤ ਵਧੀਆ ਲੱਗਾ ਜੀ। ਤੁਸੀਂ ਜਿੱਦਾਂ ਆਪਾਂ ਭਰਾ ਜੀ ਹੁਣੀ ਰਣਜੋਤ ਭਾਜੀ ਹੁਣੀ ਇੱਥੇ ਆਏ ਆ ਬੂਟੇ ਲੈ ਕੇ, ਤਾਂ ਤੁਸੀਂ ਬਸ ਮੈਨੂੰ ਲੱਗਦਾ ਪੰਜ ਦਸ ਮਿੰਟ ਹੋਏ ਹੋਣੇ ਤੁਸੀਂ ਇੱਥੇ ਆ ਗਏ ਹੈ ਨਾ?
ਹਾਂਜੀ।
ਤੇ ਆਪਣਾ ਕਿੱਦਾਂ ਬੂਟਿਆਂ ਦਾ ਸ਼ੌਂਕ ਆ ਤੁਹਾਡਾ ਵੀ ਜਿੱਦਾਂ ਲਾਉਣ ਦਾ?
ਹੋਰ ਜੀ, ਹੋਰ ਜੀ।
ਤੇ ਕੀ ਕਾਰੋਬਾਰ ਜੀ ਆਪਣਾ, ਕੀ ਕੰਮ ਕਰਦੇ ਤੁਸੀਂ?
ਮਕੈਨਿਕ ਆ
ਮਕੈਨਿਕ ਆ ਜੀ। ਇਹ ਤੁਸੀਂ ਬੂਟਾ ਲਾਉਣਾ ਕਿੱਥੇ ਆ? ਮੇਰਾ ਪੁੱਛਣ ਦਾ ਮਕਸਦ ਇਹ ਸੀਗਾ ਕਿ ਜਿੱਦਾਂ ਆਪਾਂ ਬੂਟੇ ਲੈ ਲੈਂਦੇ ਆ ਕਈ ਵਾਰੀ, ਉਹਦੀ ਸਾਂਭ ਸੰਭਾਲ ਨਹੀਂ ਹੁੰਦੀ, ਕਿੱਥੇ ਲਾਉਣਾ?
ਜੀ। ਨਹੀਂ, ਹਵੇਲੀ ਲਾਵਾਂਗੇ, ਹਵੇ ਹਵੇਲੀ ਲਾਉਣਾ।
ਹਵੇਲੀ ਲਾਉਣਾ ਹੈ ਨਾ ਤੁਸੀਂ? ਠੀਕ ਹੈ ਜੀ, ਠੀਕ ਹੈ। ਤੇ ਕਿਹੜਾ ਬੂਟਾ ਲੈ ਕੇ ਜਾ ਰਹੇ ਜੀ? ਕਿਹੜਾ ਬੂਟਾ ਦੇ ਰਹੇ ਜੀ?
ਆਂਵਲੇ ਦਾ ਲੈਣਾ।
ਆਂਵਲੇ ਦਾ ਦੋ ਜੀ।
ਚਲੋ ਠੀਕ ਹੈ ਜੀ। ਆਪਾਂ ਫਿਰ ਤੁਹਾਡੇ ਜਦੋਂ ਆਮਲੇ ਹੋਏ ਨਾ ਤਾਂ ਲੈਣ ਆਉਣਾ ਆਮਲੇ, ਹੈ ਭਾਜੀ?
ਜ਼ਰੂਰ ਮਿਲਣਗੇ ਜੀ।
ਮੈਂ ਕਹਿੰਦਾ ਆਮਲੇ ਜਦੋਂ ਹੋਏ ਮੈਂ ਲੈਣ ਆਉਣਾ ਹੈ ਨਾ।
ਹਾਂਜੀ ਹਾਂਜੀ, ਜ਼ਰੂਰ, ਬਿਲਕੁਲ ਜੀ।
ਬਸ ਫਿਰ ਤੁਹਾਨੂੰ ਫਿਰ ਤੁਹਾਨੂੰ ਅਚਾਰ ਬਣਾ ਕੇ ਦੇਵਾਂਗੇ ਉਹਦਾ।
ਆਹ ਦੋ। ਹਾਂਜੀ ਬਾਅਦ ਚ ਆਉਣਾ ਤੁਸੀਂ।
ਲਓ ਜੀ, ਕਿਆ ਬਾਤਾਂ।
ਫੋਟੋ ਖਿੱਚੋ।
ਲਓ ਜੀ, ਬਹੁਤ ਵਧੀਆ ਲੱਗਾ ਭਾਜੀ, ਤੁਹਾਡੀ ਸ਼ੁਰੂਆਤ ਕਰਾ ਚੱਲਾਂ ਮੈਂ, ਸਾਰੇ ਹੋ ਜਾਣੇ ਖਤਮ ਜਲਦੀ ਜਲਦੀ। ਚਲੋ ਜੀ, ਬਹੁਤ ਵਧੀਆ।
ਆ ਕਚਨਾਰ ਦਾ ਭਾਜੀ ਆ ਰੱਖੋ, ਆਹ ਵਾਲਾ ਆਹ ਰੱਖ ਲਓ, ਆਹ ਦੋ ਬੂਟੇ ਚੱਕ ਲਓ,
ਕਿੰਨੇ ਬੂਟੇ ਲੈ ਕੇ ਚੱਲੇ ਭਾਜੀ ਹੁਣੀ?
ਦੇ ਦਿੰਦੇ ਭਾਜੀ ਨੂੰ। ਭਾਜੀ ਕਹਿੰਦੇ ਗਰਾਊਂਡ 'ਚ ਲਾਉਣੇ ਆ, ਆ ਪਿੰਡ ਅਰਗਵਾਲ ਦੇ ਆ।
ਅੱਛਾ ਅੱਛਾ ਅੱਛਾ, ਨਹੀਂ ਚਲੋ ਬਹੁਤ ਸੋਹਣਾ, ਬਹੁਤ ਵਧੀਆ ਗੱਲ ਆ।
ਹਾਂਜੀ ਹਾਂਜੀ ਹਾਂਜੀ। ਪਰ ਤਿੰਨ ਚਾਰ ਜਣੇ ਆ ਭਾਜੀ ਗੱਡੀ 'ਚ।
ਨਹੀਂ ਨਹੀਂ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਸੋਹਣਾ,
ਜਾਮਣ ਵੀ ਲੈ ਜਾਓ ਭਾਜੀ, ਨਿਆਣੇ ਖਾ ਲੈਣਗੇ। ਆਹ ਚੱਕੋ ਭਾਜੀ। ਚਲੋ ਬਹੁਤ ਆ ਭਾਜੀ, ਇੰਨੇ ਬਹੁਤ ਆ।
ਕਿਆ ਬਾਤ ਆ ਜੀ, ਬਹੁਤ ਵਧੀਆ। ਆ ਜਾਓ ਜੀ, ਆ ਜਾਓ, ਕੋਈ ਨੀ।
ਆਪਣਾ ਮਾੜਾ ਜਿਹਾ ਲਿ- ਲਿਖ ਲਈਏ ਕਿਹੜਾ ਕਿਹੜਾ ਰੱਖਿਆ, ਨਾਂ ਲਿਖਾ ਦਿਓ ਨਾਲੇ।
ਚਲੋ ਜੀ,
ਭਾਜੀ ਇੱਧਰ ਵੀ ਨਾਂ ਲਿਖਿਓ,
ਇੱਥੇ ਲਾ ਦਿਓ ਪੁੱਤ।
ਲਿਖਿਓ ਨਾਮ ਭਾਜੀ ਦਾ।
ਇਹ ਕਿਹੜੇ ਪਿੰਡ ਤੋਂ ਆਏ ਬਾਈ ਤੁਸੀਂ?
ਮੈਂ ਭਾਜੀ ਗੜ੍ਹਦੀਵਾਲਾ ਤੋਂ ਆਇਆ।
ਅੱਛਾ, ਸ਼ਹਿਰ ਤੋਂ, ਇੱਥੋਂ ਹੀ ਆ।
ਹਾਂਜੀ, ਮੈਂ ਭਾਜੀ ਹੁਣਾਂ ਨੂੰ ਦੇਖਿਆ ਬੂਟੇ ਦਿੰਦੇ ਆ।
ਅੱਛਾ ਅੱਛਾ,
ਕੋਈ ਨਹੀਂ, ਬਸ ਇੱਦਾਂ ਖਿੱਚ
ਉਹ ਕੋਈ ਬੂਟੇ ਹੀ ਆ।
ਨਹੀਂ ਵਧੀਆ ਵਧੀਆ।
ਲਓ, ਗੱਡੀ 'ਚ ਰੱਖ ਲਈ।
ਕਾਹਦੇ ਬੂਟੇ ਲੈ ਕੇ ਚੱਲੇ ਇਹ?
ਅੰਬ ਤੇ ਜਾਮਣ ਭਾਜੀ।
ਚਲੋ ਬਹੁਤ ਵਧੀਆ ਜੀ, ਬਹੁਤ ਸੋਹਣਾ, ਬਹੁਤ ਸੋਹਣਾ।
ਇੱਕ ਉਹਦਾ ਰਿਕਾਰਡ ਜਿਹਾ ਹੁੰਦਾ ਬਸ।
ਬਸ ਬਸ, ਹਾਂਜੀ
ਕੋਈ ਪ੍ਰਭਾਵ ਪਊਗਾ ਨੇਚਰ ਦੇ ਉੱਤੇ।
ਜੀ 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 ਜੀ, ਸਹੀ ਗੱਲ ਆ।
ਬੂਟੇ ਵੱਧ ਤੋਂ ਵੱਧ ਲਗਾਉਣੇ ਚਾਹੀਦੇ ਆ।
ਹਾਂ।